ਬ੍ਰਾਹਮਣ ਸਭਾ ਫਤਿਹਗੜ ਚੂੜੀਆਂ ਵੱਲੋਂ ਮੁਫਤ ਮੈਡੀਕਲ ਕੈਂਪ ਸਭਾ ਦੇ ਪ੍ਰਧਾਨ ਸੰਦੀਪ ਮੰਨੂ ਸ਼ਰਮਾ ਦੀ ਪ੍ਰਧਾਨਗੀ ਹੇਠ ਲਗਾਇਆ ਗਿਆ, ਜਿਸ ਵਿੱਚ ਪੰਜਾਬ ਨੈਸ਼ਨਲ ਬੈਂਕ ਬ੍ਰਾਂਚ ਤਲਵੰਡੀ ਰਾਮਾ ਦੇ ਮੈਨੇਜਰ ਸੁਧੀਰ ਭਾਟੀਆ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ, ਜਿਨ੍ਹਾਂ ਵੱਲੋਂ ਕੈਂਪ ਦਾ ਉਦਘਾਟਨ ਕੀਤਾ ਗਿਆ। ਲਗਾਏ ਗਏ ਮੈਡੀਕਲ ਕੈਂਪ ਵਿੱਚ ਏਮਜ਼ ਹਸਪਤਾਲ ਬਠਿੰਡਾ, ਅੰਮ੍ਰਿਤਸਰ ਅਤੇ ਜਲੰਧਰ ਤੋਂ ਵੱਖ-ਵੱਖ ਨਾਮਵਰ ਡਾਕਟਰਾਂ ਵੱਲੋਂ 200 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਪਹੁੰਚੀਆਂ ਅਹਿਮ ਸ਼ਖਸੀਅਤਾਂ ਨੂੰ ਬ੍ਰਾਹਮਣ ਸਭਾ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਪੰਕਜ
ਕੋਈ ਬਾਤ ਨਹੀਂ ਮਾਰਨੀ, ਥੋੜਾ ਜਿਹਾ।
ਪੰਕਜ ਪਾਂਦੀ, Divya Punjab Tv, fatehgarhchurian।
ਕਿ ਇਹ ਨੈਸ਼ਨਲ ਮੈਡੀਕੋ ਆਰਗੇਨਾਈਜੇਸ਼ਨ ਸਾਡਾ ਆਲ ਇੰਡੀਆ ਲੈਵਲ ਤੇ ਆਰਗੇਨਾਈਜੇਸ਼ਨ ਹੈ, ਹਰ ਸਟੇਟ ਚੈਪਟਰ ਵੀ ਹੈ। ਉਸ ਦੇ ਵਿੱਚੋਂ ਜਿਹੜਾ ਸਾਡਾ ਪੰਜਾਬ ਸਟੇਟ ਚੈਪਟਰ ਹੈ, ਇਸ ਦੇ ਵਿੱਚ ਸਾਡੇ ਡਿਸਟ੍ਰਿਕਟ ਚੈਪਟਰਸ ਵੀ ਹੈ। ਰੈਗੂਲਰ ਅਸੀਂ ਐਕਟੀਵਿਟੀਜ਼ ਹਰ ਚੈਪਟਰ ਜਿਹੜਾ ਹੈ ਉਹ ਕਰਦਾ ਰਹਿੰਦਾ ਹੈ, ਜਿੱਦਾਂ ਕੈਂਪ ਲਗਾਉਣੇ, ਸੀਐਮਈਜ਼ ਕਰਨੀਆਂ ਔਰ ਸਟੂਡੈਂਟਸ ਨੂੰ ਪੜ੍ਹਾਉਣਾ ਔਰ ਉਸ ਤੋਂ ਬਾਅਦ ਕੋਈ ਸੈਮੀਨਾਰਸ ਵਗੈਰਾ ਕਰਨੇ। ਲੇਕਿਨ ਅੱਜ ਜਿੱਥੇ ਅਸੀਂ ਅੱਜ ਕਿਹੜਾ ਕੈਂਪ ਹੈ, ਇਹ ਸਾਡਾ ਵਾਰਸ਼ਿਕ ਕੈਂਪ ਹੈ।
ਪੰਕਜ ਪਾਂਦੀ, Divya Punjab TV, fatehgarhchurian।
ਹਰ ਸਾਲ ਅਸੀਂ ਇਹ ਕੈਂਪ ਲਗਾਉਂਦੇ ਹਾਂ ਔਰ ਇਸ ਕੈਂਪ ਦਾ ਭਾਵ ਹੈ ਕਿ ਸੇਵਾ ਉੱਥੇ ਕਰਨੀ ਜਿੱਥੇ ਸੇਵਾ ਨਹੀਂ ਹੈ। ਹਰ ਕੋਈ ਕੈਂਪ ਲਗਾਉਂਦਾ, ਕੋਈ ਆਪਣੇ ਕਲੀਨਿਕ ਲਈ ਲਗਾਉਂਦਾ ਜਾਂ ਕਿਸੇ ਲਈ ਲਗਾਉਂਦਾ। ਅਸੀਂ ਇਹ ਕੈਂਪ ਲਗਾਉਂਦੇ ਹਾਂ ਕਿ ਉਹਨਾਂ ਕੋਲ ਪਹੁੰਚੋ ਜਿਨ੍ਹਾਂ ਕੋਲ ਸੇਵਾ ਨਹੀਂ ਜਾਂਦੀ। ਉਸ ਲਈ ਪੰਜਾਬ ਦੇ 6 ਬਾਰਡਰ ਡਿਸਟ੍ਰਿਕਟਸ, ਸਿਰਫ ਜੇ ਕੋਈ ਕਹੇ ਜਲੰਧਰ ਵਗੈਰਾ ਜਾਂ ਨਹੀਂ, ਬਾਰਡਰ ਡਿਸਟ੍ਰਿਕਟਸ ਦੇ ਵਿੱਚ ਹੀ ਇਹ ਕੈਂਪ ਲੱਗਦੇ ਹੈ। 6 ਡਿਸਟ੍ਰਿਕਟ ਸਾਡੇ, ਜਿਸ ਤਰ੍ਹਾਂ ਇਸ ਲਈ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਕੈਂਪ ਲੱਗਦੇ ਹੈ। ਐਤਕੀ ਅੱਗੇ ਅੰਮ੍ਰਿਤਸਰ ਅਸੀਂ ਹੈੱਡਕੁਆਟਰ ਇੱਥੋਂ ਟੀਮਾਂ ਭੇਜਦੇ ਸੀ। ਐਤਕੀ ਕਿਉਂਕਿ ਏਮਜ਼ ਬਠਿੰਡਾ ਦੇ ਵੀ ਟੀਮ ਸਾਡੀ ਬੜੀ ਐਕਟਿਵ ਹੈ, ਐਤਕੀ ਇਹ ਸਾਰਾ ਆਰਗੇਨਾਈਜੇਸ਼ਨ ਦਾ ਕੰਮ ਏਮਜ਼ ਬਠਿੰਡਾ ਤੇ ਹੋਇਆ ਹੈ। ਉੱਥੇ ਆਲ ਓਵਰ ਇੰਡੀਆ ਤੋਂ ਪਹਿਲੇ ਡਾਕਟਰਸ ਤੇ ਸਟੂਡੈਂਟਸ ਇਹਦੇ ਲਈ ਸੇਵਾ ਲਈ ਰਜਿਸਟਰ ਕਰਾਉਂਦੇ ਹੈ। ਇਹ ਸਾਰੇ ਡਾਕਟਰਸ ਤੇ ਸਟੂਡੈਂਟਸ ਕੱਲ੍ਹ ਸ਼ਾਮ ਨੂੰ ਉੱਥੇ ਬਠਿੰਡੇ ਪਹੁੰਚ ਗਏ ਸੀ। ਇਹ ਰਾਤੀ ਉੱਥੇ ਰਹੇ, ਉੱਥੇ ਫੰਕਸ਼ਨ ਹੋਇਆ, ਉੱਥੇ ਇਹਨਾਂ ਨੂੰ ਸਾਰਾ ਦੱਸਿਆ ਗਿਆ ਕਿ ਅਗਲੇ ਦਿਨ ਜਾ ਕੇ ਤੁਸੀਂ ਕੀ ਕਰਨਾ ਹੈ। ਤੇ ਅੱਜ ਸਵੇਰੇ ਉੱਥੋਂ ਬਠਿੰਡਿਓਂ 4 ਵਜੇ ਚੱਲ ਕੇ ਇੱਥੇ ਹੁਣ ਪਹੁੰਚ ਗਏ ਹੈ ਔਰ ਅੱਜ ਇਹ ਕੈਂਪ ਜਿਹੜਾ ਹੈ ਇਹ ਕਰਾਂਗੇ ਅਸੀਂ। ਮਰੀਜ਼ਾਂ ਦਾ ਮੁਆਇਨਾ ਹੋਏਗਾ, ਉਹਨਾਂ ਨੂੰ ਦਵਾਈਆਂ ਵੀ ਦਿਆਂਗੇ, ਉਹਨਾਂ ਨੂੰ ਸਿਹਤ ਬਾਰੇ ਜਾਣਕਾਰੀ ਵੀ ਦਿਆਂਗੇ। ਇਕੱਲਾ ਇਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਨਹੀਂ ਹੋਏ ਉਹ ਵੀ ਕਰਾਂਗੇ।
ਅੱਜ ਦਾ ਦਿਨ ਅਸੀਂ ਇਹ ਸਾਰੀ ਟੀਮ ਜਿਹੜੀ ਹੈ ਇੱਥੇ ਹੀ ਰਹੇਗੀ। ਕੱਲ੍ਹ ਅਸੀਂ ਫੇਰ ਕੈਂਪ, ਇਹੀ ਟੀਮ ਜਿਹੜੀ ਹੈ ਫਤਿਹ ਚੱਕ ਕੈਂਪ ਕਰੇਗੀ ਔਰ ਕੱਲ੍ਹ ਕੈਂਪ ਖਤਮ ਕਰਕੇ 2 ਵਜੇ ਇਹ ਸਾਰੀ ਟੀਮ ਜਿਹੜੀ ਹੈ ਵਾਪਸ ਬਠਿੰਡੇ ਜਾਏਗੀ ਔਰ ਬਠਿੰਡੇ ਕੱਲ੍ਹ 6 ਵਜੇ ਸਾਡਾ ਵੈਲੀਡੇਟਰੀ ਫੰਕਸ਼ਨ ਜਿਹੜਾ ਹੋਏਗਾ, ਜਿੱਥੇ ਬਹੁਤ ਇੰਪੋਰਟੈਂਟ ਅਸੀਂ ਉਹਨੂੰ ਫੰਕਸ਼ਨ ਕਹਿੰਦੇ ਹਾਂ, ਜਿੱਥੇ ਸਾਰੇ ਪੰਜਾਬ ਤੋਂ ਘੁੰਮ ਕੇ ਆਏ ਡਾਕਟਰ, ਬੱਚੇ, ਸਾਰੇ ਸੀਨੀਅਰਸ ਉਹ ਉੱਥੋਂ ਦਾ ਦੱਸਦੇ ਹੈ ਕੀ ਸਾਡਾ ਤਜਰਬਾ ਹੈ, ਕੀ ਹਾਲਾਤ ਹੈ ਸਿਹਤ ਸੇਵਾਵਾਂ ਦੇ ਇਹਨਾਂ ਡਿਸਟ੍ਰਿਕਟ 'ਚ ਔਰ ਅੱਗੋਂ ਸਾਨੂੰ ਕੀ ਕਰਨਾ ਚਾਹੀਦਾ ਹੈ। ਸੋ ਇਹ ਸਭ ਤੋਂ ਮਹੱਤਵ ਸੇਵਾ ਔਰ ਅੱਗੋਂ ਸੇਵਾ ਦੇ ਨਾਲ ਨਾਲ ਅਗਲੀ ਸੋਚ, ਜਿਹੜਾ ਕਿ ਸਾਡਾ ਅੱਜ ਦਾ ਹੈ ਕਿ ਅਗਲੀ ਸੋਚ, ਉਹਦੇ ਬਾਰੇ ਸਾਰੀ ਪਲੈਨਿੰਗ ਹੁੰਦੀ ਹੈ। ਸੋ ਪਰਮਾਤਮਾ ਕਰੇ ਇਹ ਜਿਹੜਾ ਕੰਮ ਹੈ, ਜਿਹੜਾ ਅਸੀਂ ਇਹ ਬੀੜਾ ਚੱਕਿਆ ਹੈ, ਇਹ ਅਸੀਂ ਚੰਗੀ ਤਰ੍ਹਾਂ ਨਿਭਾ ਸਕੀਏ ਔਰ ਸਾਡੇ ਜਿਹੜੇ ਟੀਮ ਜਿਹੜੀ ਬੱਚੇ, ਇਹ ਡਾਕਟਰ ਰੋਹਤਕ ਤੋਂ ਆਏ ਹੈ, ਡਾਕਟਰ ਏਮਸ ਬਠਿੰਡਾ ਤੋਂ ਆਏ ਹੈ, ਡਾਕਟਰ ਪਿਮਸ ਜਲੰਧਰ ਤੋਂ ਆਏ ਹੈ, ਤੋ ਇਹ ਸਾਰੇ ਜਿਹੜੇ ਐਸੇ ਕਰਕੇ ਆਏ ਹੈ, ਸੇਵਾ, ਤਜਰਬਾ ਤੇ ਅਗਲੀ ਸੋਚ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ fatehgarhchurian ਦੇ ਵਿੱਚ ਬ੍ਰਾਹਮਣ ਸਭਾ ਭਵਨ, ਬ੍ਰਾਹਮਣ ਸਭਾ ਦੀ ਟੀਮ ਵੱਲੋਂ ਰਾਸ਼ਟਰੀ ਸਵੈਮ ਸੇਵਕ ਸੰਘ ਔਰ ਸੇਵਾ ਭਾਰਤੀ ਦੀ ਟੀਮ ਦੇ ਵੱਲੋਂ ਹਰ ਸਾਲ ਇੱਥੇ ਮੈਡੀਕਲ ਕੈਂਪ ਲਗਾਇਆ ਜਾਂਦਾ ਔਰ ਅੱਜ fatehgarhchurian ਬ੍ਰਾਹਮਣ ਸਭਾ ਦੇ ਵਿੱਚ ਮੈਡੀਕਲ ਕੈਂਪ ਦੇ ਵਿੱਚ ਜਿਹੜੇ ਡਾਕਟਰਾਂ ਦੀ ਟੀਮ ਆਈ ਆ, ਉਹ ਜਿਸ ਤਰ੍ਹਾਂ ਪੀਜੀਆਈ ਰੋਹਤਕ ਤੋਂ ਡਾਕਟਰ ਅਨੂਪ ਜੀ, ਏਮਸ ਜਲੰਧਰ ਤੋਂ ਡਾਕਟਰ ਮਾਨਵ ਜੀ, ਏਮਸ ਬਠਿੰਡਾ ਤੋਂ ਗੁਰਦੀਪ ਜੀ, ਲਕਸ਼ੇ ਸ਼ੇਰ ਜੀ, ਪਿਮਸ ਤੋਂ ਸੰਚਲੀ ਜੀ, ਐਸ਼ਲਿਨ ਜੀ, ਇਹਨਾਂ ਸਾਰਿਆਂ ਦੀ ਟੀਮ ਔਰ ਅੰਮ੍ਰਿਤਸਰ ਤੋਂ ਡਾਕਟਰ ਕਰਨ ਸ਼ਰਮਾ ਜੀ, ENT specialist, Fatehgarh ਦੇ ਵਿੱਚ ਪੇਸ਼ੈਂਟ ਮਰੀਜ਼ਾਂ ਦਾ ਚੈੱਕਅਪ ਕਰਨ ਵਾਸਤੇ ਆਏ ਔਰ ਲੋਕਾਂ ਨੇ ਇਸ ਕੈਂਪ ਦਾ ਬਹੁਤ ਲਾਭ ਲਿਆ ਵਾ। ਮੈਂ ਸਾਰਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵਾਂ, ਇਸ ਟਾਈਮ ਸਮਾਜ ਦੇ ਵਿੱਚ ਮੈਡੀਕਲ ਤੇ ਸਿੱਖਿਆ ਦੋ ਚੀਜ਼ਾਂ ਬਹੁਤ ਜ਼ਰੂਰੀ ਹੋ ਚੁੱਕੀਆਂ ਨੇ ਔਰ ਬਹੁਤ ਕੋਸਟਲੀ ਹੋਣ ਕਰਕੇ ਗਰੀਬਾਂ ਦੀ ਪਹੁੰਚ ਤੋਂ ਦੂਰ ਹੁੰਦੀਆਂ ਜਾਣੀਆਂ। ਔਰ ਮੈਂ ਸਾਰੀਆਂ ਸਮਾਜਿਕ ਸੰਸਥਾਵਾਂ ਔਰ ਧਾਰਮਿਕ ਸੰਸਥਾਵਾਂ ਨੂੰ ਕਹੂੰਗਾ ਕਿ ਉਹ ਵੀ ਇਸੇ ਤਰ੍ਹਾਂ ਦੇ ਮੈਡੀਕਲ ਕੈਂਪਾਂ ਨੂੰ ਆਯੋਜਨ ਕਰਕੇ ਤੇ ਜਿੰਨਾ ਅਸੀਂ ਗਰੀਬ ਲੋਕਾਂ ਦਾ ਇਸ ਕਿੱਤੇ ਵਿੱਚ ਫਾਇਦਾ ਕਰ ਸਕਦੇ ਆ, ਜ਼ਰੂਰ ਕਰਨਾ ਚਾਹੀਦਾ ਸਭ ਨੂੰ। ਧੰਨਵਾਦ।
आज ब्राह्मण सभा fatehgarhchurian में मेडिकल कैंप लगाया जा रहा है, जिसमें हमारे अमृतसर से करण शर्मा जी डॉक्टर जी आए हैं और साथ में बठिंडा से टीम आई है और जलंधर से हमारे पास टीम आई है। इसमें ज़्यादा से ज़्यादा मरीजों को देखा जा रहा है और उनको फ्री मेडिसिन दी जा रही है और जो भी टेस्ट किए जा रहे हैं वो भी फ्री किए जा रहे हैं और कोई सुझाव भी उनको डॉक्टरों की तरफ से सही दिए जा रहे हैं ताकि वो अपना सही ढंग से इलाज करवा सकें।
ਮੈਂ ਇਸ ਕੈਂਪ ਵਿੱਚ ਐਜ ਏ ਪੇਸ਼ੈਂਟ ਆਇਆ, ਮੈਨੂੰ ਬਹੁਤ ਚੰਗਾ ਲੱਗਾ। ਸ਼੍ਰੀ ਬ੍ਰਾਹਮਣ ਸਭਾ ਵੱਲੋਂ fatehgarhchurian ਵਿੱਚ ਇਹ ਕੈਂਪ ਲਗਾਇਆ ਗਿਆ। ਬੜੇ ਵੱਡੇ ਵੱਡੇ ਡਾਕਟਰ ਆਏ ਨੇ, ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਇਹ ਸਮਾਜ ਸੇਵਾ ਵਾਸਤੇ ਹੁੰਦੀਆਂ ਨੇ। ਜਦੋਂ ਇਹ ਫਤਿਹਗੜ੍ਹ ਵਰਗੇ ਛੋਟੇ ਸ਼ਹਿਰ ਵਿੱਚ ਆਉਂਦੇ ਨੇ, ਇਹ ਬਹੁਤ ਚੰਗੇ ਲੱਗਦੇ ਨੇ। ਲੋਕਾਂ ਦੇ ਨਾਲ ਜੁੜਨਾ ਚਾਹੀਦਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ। ਜਿਹੜੀਆਂ ਸੰਸਥਾਵਾਂ ਦੀ ਆਮਦਨ ਹੁੰਦੀ ਆ, ਜਦੋਂ ਇਹ ਸਮਾਜ ਭਲਾਈ ਦੀ ਖਰਚੀ ਜਾਂਦੀ ਆ, ਇਹ ਬਹੁਤ ਹੀ ਚੰਗੀ ਗੱਲ ਆ। ਮੈਂ ਨਰਿੰਦਰ ਪਾਲ ਦੀ।
ਮੈਂ ਕੈਂਪ 'ਚ ਆਇਆ ਵਾਂ, ਬਹੁਤ ਵਧੀਆ ਸਿਸਟਮ ਰੱਖਿਆ, ਵਧੀਆ ਵਧੀਆ ਦਵਾਈਆਂ ਮਿਲਦੀਆਂ ਪਈਆਂ ਤੇ ਵਧੀਆ ਹਰ ਹਰ ਮਹੀਨੇ ਕੈਂਪ ਲੱਗਣਾ ਚਾਹੀਦਾ ਤੇ ਸਾਰਿਆਂ ਗਰੀਬਾਂ ਨੂੰ ਸਹੂਲਤਾਂ ਮਿਲਣ ਹੋਣੀ ਚਾਹੀਦੀ, ਸਹੂਲਤਾਂ ਮਿਲਣੀ ਚਾਹੀਦੀਆਂ ਸਾਰਿਆਂ ਗਰੀਬਾਂ ਘਰਦਿਆਂ ਨੂੰ। ਜਾਂ ਨਹੀਂ, ਮੈਂ ਹੁਣੇ ਆਇਆ ਜੀ ਤੇ ਦਵਾਈ ਲੈਣ, ਬਹੁਤ ਵਧੀਆ ਲੱਗਾ ਜੀ।
ਹਾਂਜੀ, ਜਿਵੇਂ ਕਿ ਅੱਜ ਰਾਸ਼ਟਰੀ ਸਵੈਮ ਸੇਵਕ ਸੰਘ ਔਰ ਸੇਵਾ ਭਾਰਤੀ ਦੇ ਸਹਿਯੋਗ ਨਾਲ ਬ੍ਰਾਹਮਣ ਸਭਾ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ। ਜਿਵੇਂ ਕਿ ਬ੍ਰਾਹਮਣ ਸਭਾ ਪਹਿਲਾਂ ਵੀ ਸਮਾਜਿਕ ਔਰ ਧਾਰਮਿਕ ਕਾਰਜ ਕਰਦੀ ਰਹੀ ਹੈ ਤੇ ਇਸ ਵਾਰ ਅਸੀਂ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਵਾ, ਜਿਸ ਵਿੱਚ ENT ਦੇ ਡਾਕਟਰ ਔਰ ਜਨਰਲ ਮੈਡੀਸਿਨ ਦੇ ਡਾਕਟਰ ਵਿਸ਼ੇਸ਼ ਤੌਰ ਤੇ ਇੱਥੇ ਆਏ ਆ ਤੇ ਅਸੀਂ ਦਵਾਈਆਂ ਉਹਨਾਂ ਮਰੀਜ਼ਾਂ ਨੂੰ ਦਵਾਈਆਂ ਅਤੇ ਜ਼ਰੂਰੀ ਜਿਹੜੇ ਟੈਸਟ ਆ, ਉਹ ਬਿਲਕੁਲ ਫ੍ਰੀ ਕੀਤੇ ਗਏ ਨੇ। ਧੰਨਵਾਦ ਜੀ।
ਪੰਕਜ ਪਾਂਦੀ, Divya Punjab TV, fatehgarhchurian।